ਕਾਰਵਾਈ ਕਰਦੇ ਹੋਏ ਪਿੰਡ ਟੋਲੀ ਪਹੁੰਚੇ ਹੋ ਕੀ ਮਾਮਲਾ ਸੀ ਤੇ ਕਿੰਨਾ ਜਿਹੜੀ ਉਹ ਸਾਰੀ ਢਾਈ ਗਈ ਹੈ ਦੇਖੋ ਜਿਹੜੀ ਪੰਜਾਬ ਸਰਕਾਰ ਦੁਆਰਾ ਜਿਹੜੀ ਜੁਧ ਨਸ਼ਾ ਵਿਰੁੱਧ ਸੀਐਮ ਸਾਹਿਬ ਨੇ ਛੇੜਿਆ ਹੈ ਉਹਦੇ ਤਹਿਤ ਕਾਰਵਾਈ ਕਰਦੇ ਆ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਹਦਾਇਤ ਦੇ ਕਾਰਵਾਈ ਕਰਦੇ ਸਾਡੇ ਵੱਲੋਂ ਨਸ਼ਾ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਚਾਹੇ ਨਸ਼ਾ ਜਿਹੜਾ ਹੈਗਾ ਉਹਨਾਂ ਨੂੰ ਫੜ ਕੇ ਜਿਹੜਾ ਹੈਗਾ ਉਹਨਾਂ ਤੋਂ ਜਿਹੜੀ ਹੁੰਦੀ ਉਹਦੇ ਬੇਸ ਦੇ ਉੱਤੇ ਜੇਲ੍ਹ ਭੇਜਣਾ ਉਹਨਾਂ ਨਸ਼ੇ ਦੇ ਵਿੱਚ ਜਿਹੜੇ ਗਲਤਾਨ ਜਿਹੜੇ ਯੁਵਕ ਨੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਓਟ ਕਲੀਨਿਕਸ ਦੇ ਨਾਲ ਜੋੜਨਾ ਡੀ ਐਡਿਕਸ਼ਨ ਸੈਂਟਰ ਚ ਭੇਜਣਾ ਇਹ ਸਾਰੀਆਂ ਕਾਰਵਾਈਆਂ ਸਾਡੇ ਵੱਲੋਂ ਚੱਲ ਰਹੀਆਂ ਨੇ ਉਸੇ ਲੜੀ ਦੇ ਤਹਿਤ ਜਿਹੜਾ ਸੀਐਮ ਸਾਹਿਬ ਨੇ ਇੱਕ ਹੋਰ ਇਨੀਸ਼ੀਏਟਿਵ ਛੜਿਆ ਸੀਗਾ ਵੀ ਜਿਹੜੇ ਵੀ ਨਸ਼ਾ ਤਸਕਰ ਨੇ ਉਹਨਾਂ ਨੇ ਜਿਹੜੀ ਆਪਣੀ ਨਸ਼ੇ ਦੀ ਕਮਾਈ ਤੋਂ ਅਗਰ ਕੋਈ ਪ੍ਰਾਪਰਟੀ ਹੈਗੀ ਹੈ ਤਾਂ ਅਸੀਂ ਉਹਦੇ 68F ਐਨਡੀਪੀਐਸ ਦੇ ਵਿੱਚ ਵੀ ਕੇਸ ਬਣਾਉਣੇ ਆ ਜਿਹੜੇ ਕਿ ਅਸੀਂ ਹੁਣੇ ਹੀ ਤਿੰਨ ਕੇਸ ਜਿਹੜੇ ਹੈਗੇ ਨੇ ਮੁੱਲਾਂਪੁਰ ਸਬਡਿਵੀਜ਼ਨ ਦੇ ਵਿੱਚੋਂ ਸਦਰ ਕੁਰਾਲੀ ਆਪਾਂ ਥਾਣੇ ਦੇ ਏਰੀਆ ਦੇ ਵਿੱਚ ਖੜੇ ਆ ਇੱਥੋਂ ਵੀ ਇੱਕ ਹੋਰ ਘਰ ਦਾ ਜਿਹੜਾ ਹੈਗਾ ਅਸੀਂ ਉਹਨੂੰ ਜਿਹੜਾ ਹੈ ਭੇਜਿਆ ਉਹਦਾ ਕੇਸ ਕਿ ਉਹਨੂੰ ਜ਼ਬਤ ਕੀਤਾ ਜਾਵੇ ਇਸੇ ਤਹਿਤ ਮਾਜਰੀ ਥਾਣੇ 'ਚ ਵੀ ਸਿਟੀ ਕੁਰਾਲੀ ਦੇ ਵਿੱਚ ਵੀ ਦੋ ਥਾਵਾਂ 'ਸੀਂ ਹੋਰ ਵਹੀਕਲ ਸੀ ਜਿਹੜੇ ਉਹਨਾਂ ਨੇ ਨਸ਼ੇ ਦੀ ਕਮਾਈ ਤੋਂ ਖਰੀਦੇ ਸੀਗੇ ਉਹਨਾਂ ਨੂੰ ਜ਼ਬਤ ਕੀਤਾ ਤੇ ਤੀਸਰਾ ਜਿਹੜਾ ਹੈਗਾ ਮੁੱਲਾਂਪੁਰ ਦੇ ਵਿੱਚ ਚੰਦੇ ਇੱਕ ਮਤਲਬ ਜਿਹੜੀ ਪ੍ਰਾਪਰਟੀ ਸੀਗੀ ਉਹਦੀ ਨਸ਼ੇ ਦੀ ਕਮਾਈ ਤੋਂ ਤਾਂ ਉਹਦਾ ਜਿਹੜਾ ਹੈਗਾ ਆਕਸ਼ਨ ਦੇ ਆਰਡਰ ਵੀ ਰੀਸੀਵ ਹੋਏ ਨੇ ਤੋਂ ਲਗਾਤਾਰ ਇਸ ਚੀਜ਼ ਦੇ ਤੇ ਕਾਰਵਾਈ ਚੱਲ ਰਹੀ ਹੈ ਇਸੇ ਮੂਹਮ ਦੇ ਵਿੱਚ ਜਿਹੜਾ ਹੈਗਾ ਅੱਜ ਆਪਾਂ ਚਟੋਲੀ ਪਿੰਡ ਖੜੇ ਆ ਇੱਥੇ ਚਟੋਲੀ ਪਿੰਡ ਦੇ ਵਿੱਚ ਦਿਲਪ੍ਰੀਤ ਸਿੰਘ ਉਰਫ ਬਿੱਲਾ ਜਿਹੜਾ ਹੈ ਸਨ ਆਫ ਰਾਉ ਦਵਿੰਦਰ ਸਿੰਘ ਇਹ ਜਿਹੜਾ ਮੁੰਡਾ ਹੈਗਾ ਇਹ ਨਸ਼ੇ ਦੇ ਵਿੱਚ ਤਸਕਰੀ ਕਰਦਾ ਸੀ ਨਸ਼ੇ ਦੀ ਜਿਹਦੇ ਵਿੱਚ ਇਹਦੇ ਤੇ 2015 ਤੋਂ ਐਫ ਆਈ ਆਰ ਨੇ ਕੁੱਲ 6 ਐਫ ਆਈ ਆਰ ਨੇ ਜਿਨ੍ਹਾਂ ਚੋਂ 4 ਐਫ ਆਈ ਆਰ ਜਿਹਦੇ ਤੇ ਨਸ਼ੇ ਤਸਕਰੀ ਦੀਆਂ ਨੇ ਤੇ ਇਹ 2022 ਦੇ ਵਿੱਚ ਇਹਦੇ ਤੇ ਸਦਰ ਕੁਰਾਲੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀਗੀ ਚਿੱਟੇ ਦੀ ਤਸਕਰੀਦੀ ਜਿਹਦੇ ਵਿੱਚ ਇਹਦੇ ਕੋਲੋਂ 445 ਗ੍ਰਾਮ ਜਿਹੜਾ ਹੈਗਾ ਚਿੱਟਾ ਰਿਕਵਰ ਹੋਇਆ ਸੀਗਾ ਤੇ ਉਦੋਂ ਤੋਂ ਇਹ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਹੀ ਬੰਦ ਹੈ ਤਾਂ ਇਹਨੇ ਆਪ ਦਾ ਜਿਹੜਾ ਘਰ ਸੀਗਾ ਇਹਦੇ ਨਾਲ ਪਿੱਛੋਂ ਇਹ ਜਮੀਨ ਦੇ ਉੱਤੇ ਹੋਰ ਕਬਜ਼ਾ ਕਰ ਰਿਆ ਸੀਗਾ ਤੇ ਨਾਲ ਉੱਥੇ ਆਪ ਦੀ ਜਿਹੜੀ ਹੈਗੀ ਕੰਸਟਰਕਸ਼ਨ ਜਿਹੜੀ ਹੈਗੀ ਹੈ ਹੋਰ ਕਰਦਾ ਜਾ ਰਿਆ ਸੀ ਪਿੱਛੇ ਨੂੰ ਵਧਾਰਿਆ ਸੀਗਾ ਜੋ ਕਿ ਇਲੀਗਲ ਸੀਗੀ ਤੇ ਵਿਦਆਊਟ ਐਨੀ ਕਹ ਲਓ ਤੁਸੀਂ ਅਥਾਰਾਈਜੇਸ਼ਨ ਅਪਰੂਵਲ ਸੀਗੀ ਤੇ ਨਸ਼ੇ ਦੀ ਕਮਾਈ ਤੋਂ ਸੀਗੀ। ਤੋਂ ਇਹਦੇ ਸਬੰਧ ਦੇ ਵਿੱਚ ਅਸੀਂ ਜਦੋਂ ਪੰਚਾਇਤ ਨਾਲ ਸਾਡੇ ਧਿਆਨ ਚ ਆਉਂਦੀ ਹੈ ਗੱਲ ਅਸੀਂ رابطہ ਕੀਤਾ ਤਾਂ ਸਰਪੰਚ ਸਾਹਿਬ ਨੇ ਤੇ ਹੋਰ ਪੈਂ ਪੰਚਾਇਤ ਦੇ ਮੋਤੋਰ ਬੰਦਿਆਂ ਨੇ ਦੱਸਿਆ ਕਿ ਇਹ ਚੀਜ਼ ਹੋਈ ਹੈ। ਤਾਂ ਇਹਨਾਂ ਨੇ ਆਪਣਾ ਪੰਚਾਇਤ ਵੱਲੋਂ ਮਤਾ ਪਾਇਆ। ਮਤਾ ਪਾ ਕੇ ਜਿਹੜਾ ਨਿਊ ਪ੍ਰੋਸੈਸ ਹੈ ਉਹ ਬੀਡੀਪੀਓ ਸਾਹਿਬ ਕੋਲੋਂ ਹੁੰਦਾ ਹੋਇਆ ਜਿਹੜੇ ਆਪਣੇ ਤਹਿਸੀਲ ਦੇ ਵਿੱਚੋਂ ਹੁੰਦਾ ਹੋਇਆ ਉਹਦਾ ਜਿਹੜ ਮੋਲੀਸ਼ਨ ਦੇ ਜਿਹੜੇ ਹੈਗੇ ਨੇ ਆਰਡਰ ਉਹ ਜਿਹੜੇ ਆਏ ਤਾਂ ਉਹਦੇ ਵਿੱਚ ਬਤੌਰ ਜਿਹੜਾ ਹੈਗਾ ਅਸੀਂ ਵੀ ਜਿਹੜੀ ਹੈਗੀ ਹੈ ਪੁਲਿਸ ਮੁਦਦ ਜਿਹੜੀ ਲਾਅ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਤਾਂ ਜੋ ਇਹ ਸਮੂਥਲੀ ਅਸੀਂ ਜਿਹੜੀ ਹੈਗੀ ਹੈ ਡਿਮੋਲੀਸ਼ਨ ਇਹ ਨਸ਼ਾ ਤਸਕਰ ਦੇ ਘਰ ਦੀ ਜਿਹੜੀ ਹੈਗੀ ਹੈ ਕਰ ਸਕੀਏ ਉਹਦੇ ਤਹਿਤ ਆਪਾਂ ਅੱਜ ਤੁਹਾਡੇ ਕੋਲ ਆਏ ਆ ਤੇ ਉੱਥੇ ਜਿਹੜਾ ਇਹ ਸਟਰਕਚਰ ਤੁਸੀਂ ਦੇਖ ਹੀ ਰਹੇ ਹੋ ਇਹਨੂੰ ਅਸੀਂ ਡਿਮੋਲਿਸ਼ ਕੀਤਾ ਸਾਡਾ ਤੁਹਾਡੇ ਥਰੂ ਇੱਕ ਮੈਸੇਜ ਹੈ ਬਾਕੀ ਪਬਲਿਕ ਨੂੰ ਵੀ ਕਿ ਨਸ਼ਾ ਤਸਕਰੀ ਦੇ ਵਿੱਚ ਕੋਈ ਚੀਜ਼ ਵੱਡੀ ਛੋਟੀ ਕਾਰ ਸਕੂਟਰ ਮੋਟਰਸਾਈਕਲ ਜ਼ਮੀਨ ਚਾਹੇ ਕੋਈ ਜਿਹੜਾ ਹੈਗਾ ਸਟਰਕਚਰ ਘਰ ਖੜਾ ਹੋਵੇ ਕਿਸੇ ਨੇ ਕੁਝ ਵੀ ਬਣਾਇਆ ਹੈਗਾ ਜੋ ਨਸ਼ੇ ਦੀ ਕਮਾਈ ਤੋਂ ਹੈ ਤਾਂ ਤੁਸੀਂ ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ ਉਸ ਦੇ ਉੱਤੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਨੂੰ ਪ੍ਰੋਪਰਲੀ ਜੋ ਸੰਬੰਧਿਤ ਮਹਿਕਮੇ ਨੇ ਉਹਨਾਂ ਤੋਂ ਵੈਰੀਫਾਈ ਕਰਾਇਆ ਜਾਊਗਾ ਵੈਰੀਫਾਈ ਕਰਾਉਣ ਤੋਂ ਬਾਅਦ ਉਹਦੇ ਤੇ ਜਿਹੜੀ ਹੈਗੀ ਸਾਡੇ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸਾਡਾ ਤੁਹਾਡੇ ਮਾਧਿਅਮ ਦੁਆਰਾ ਇਹ ਲੋਕਾਂ ਨੂੰ ਇਹ ਦੱਸਣ ਦਾ ਮੈਸੇਜ ਹੈਗਾ ਜੀ ਕਿ ਜਿਹੜਾ ਨਸ਼ਾ ਤਸਕਰੀ ਹੈ ਉਹ ਕੋਈ ਕਾਰੋਬਾਰ ਨਹੀਂ ਹੈਗਾ ਨਸ਼ਾ ਤਸਕਰੀ ਕਰਨਾ ਕੋਈ ਉਹ ਤੁਹਾਡੀ ਕੋਈ এমਪਲੋਇਮੈਂਟ ਨਹੀਂ ਹੈਗੀ ਉਹ ਕੋਈ ਤੁਹਾਡਾ ਇਸ ਤਰੀਕੇ ਦਾ ਰੋਜ਼ਗਾਰ ਨਹੀਂ ਜਿਵੇਂ ਆਪਾਂ ਆਪਣਾ ਸਵੇਰੇ ਰੋਜ਼ ਆਫਿਸ ਜਾਂਦੇ ਆ ਜਾਂ ਆਪਣਾ ਖੇਤਾਂ 'ਚ ਬੰਦਾ ਪਸੀਨਾ ਵਹਾਉਂਦਾ ਹੈ ਜਾਂ ਕਿਸੇ ਵੀ ਫੀਲਡ ਦੇ ਵਿੱਚ ਇਹ ਕੋਈ ਉਹੋ ਜਿਹੀ ਚੀਜ਼ ਨਹੀਂ ਹੈਗੀ ਵੀ ਤੁਸੀਂ ਜਿਹੜੀ ਇਹ ਤੋਂ ਕਮਾਈ ਕਰੋਗੇ ਉਹ ਤੁਹਾਡੇ ਨਾਲ ਲੈ ਕੇ ਜਾਓਗੇ ਤੁਸੀਂ ਜਾਂ ਉਹ ਨੂੰ ਕੋਈ ਤੁਹਾਡਾ ਪਰਮਾਨੈਂਟ ਐਸੈਟ ਬਣੂਗਾ ਇਹ ਉਹ ਜਿਹੜੀ ਇਲੀਗਲ ਜਿਹੜੀ ਹੈਗੀ ਨਾ ਚੀਜ਼ਾਂ ਤੋਂ ਬਣੀ ਹੋਈ ਕਮਾਈ ਹੈ ਜਿਹੜੀ ਤੁਸੀਂ ਲੋਕਾਂ ਦੇ ਜਿਹੜੇ ਪੁੱਤਾਂ ਨੂੰ ਨਸ਼ੇ ਦੇ ਵਿੱਚ ਜੋ ਉਹਨਾਂ ਨੂੰ ਬਰਬਾਦ ਕਰਕੇ ਜਿਹੜੀ ਕਮਾਈ ਤੁਸੀਂ ਤਿਆਰ ਕਰ ਰਹੇ ਹੋ ਇਹ ਕਮਾਈ ਹੈ ਜਿਹੜੀ ਤੁਹਾਡੇ ਨਾਲ ਨਹੀਂ ਰਹਿਣੀ ਇਹ ਟੈਟੇਰੀ ਹੋ ਜਾਣੀ ਹੈ ਕਿਉਂਕਿ ਇਸ ਬੰਦੇ ਤੇ ਤੁਸੀਂ ਦੇਖ ਲਓ 2015 ਤੋਂ ਪਰਚੇ ਸੀਗੇ ਅੱਜ ਆਪਾਂ 2025 'ਚ ਖੜੇ ਆ ਤਿੰਨ ਸਾਲ ਤੋਂ ਇਹ ਜੇਲ੍ਹ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਜਿਹੜੀ ਇਹਨੇ ਜੋ ਵੀ ਪ੍ਰਾਪਰਟੀ ਐ ਤੋਂ ਖੜੀ ਕਰਨ ਦੀ ਕੋਸ਼ਿਸ਼ ਕਰ ਰਿਆ ਸੀਗਾ ਉਹ ਵੀ ਟੈਟੇਰੀ ਹੋ ਗਈ ਹੈ ਤੋਂ ਜਿਹੜੀ ਨਸ਼ੇ ਦੀ ਕਮਾਈ ਹੈ ਇਹਨੇ ਤੁਹਾਡੇ ਨਾਲ ਨਹੀਂ ਰਹਿਣਾ ਨਾ ਤੁਹਾਡਾ ਕਿਸੇ ਅੱਗੇ ਕਿਸੇ ਨੇ ਇਹਦਾ ਸੁੱਖ ਮੰਨਣਾ ਹੈ ਇਹਦੇ ਨਾਲ ਬਦਨਾਮੀ ਵੀ ਹੈ ਸਜ਼ਾ ਵੀ ਹੈ ਤੇ ਜਿਹੜੀ ਪ੍ਰਾਪਰਟੀ ਹੈ ਉਹ ਵੀ ਜ਼ਬਤ ਹੋ ਜਾਣੀ ਹੈ ਜਾਂ ਫਿਰ ਜਿਹੜੀ ਉਹ ਟੈਟੇਰੀ ਹੋ ਜਾਣੀ ਹੈ ਤੋ ਮੇਰੀ ਇਹੀ ਤੁਹਾਨੂੰ ਹੈਗੀ ਹੈ ਕਿ ਆਪਾਂ ਸਾਰੇ ਪੰਜਾਬੀ ਪੰਜਾਬ ਚੋਂ ਨਸ਼ਾ ਮੁਕਤ ਜਿਹੜੀ ਲਹਿਰ ਹੈ ਉਹਦੇ ਨਾਲ ਰਲਿਏ ਸਾਨੂੰ ਇਨਫੋਰਮੇਸ਼ਨ ਦੋ ਤੇ ਜਿਹੜੇ ਬੰਦੇ ਇਸ ਦੇ ਵਿੱਚ ਨੇ ਇਹਦਾ ਖਹਿੜਾ ਛੱਡੋ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ ਸਾਡੋਂ ਸਾਡੇ ਨਾਲ ਸੰਪਰਕ ਕਰੋ ਅਸੀਂ ਉਹਨਾਂ ਦਾ ਡੀਡਿਕਸ਼ਨ ਚ ਜਾਂ ਓਟ ਚ ਇਲਾਜ ਕਰਾਵਾਂਗੇ ਤੇ ਜਿਹੜੇ ਤਸਕਰ ਨੇ ਜਾਂ ਉਹਨਾਂ ਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਜ਼ਬਤ ਕਰਾਂਗੇ ਢਾਵਾਂਗੇ ਜਾਂ ਉਹਨਾਂ ਨੂੰ ਫਿਰ ਜੇਲ੍ਹ ਚ ਛੱਡਾਂਗੇ ਧੰਨਵਾਦ ਜੈ ਹਿੰਦ ਸਰ